ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਕਰੀਨ ਤੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਚੱਲ ਰਿਹਾ ਜੀ। ਤੁਸੀਂ ਆਪਣੀ ਨਵੀਂ ਐਡ ਇਸ ਨੰਬਰ ਤੇ ਭੇਜੋ। ਇੱਥੇ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੁਹਾਨੂੰ ਕੋਈ ਕਾਲ ਕਰਨ ਦੀ ਜ਼ਰੂਰਤ ਨਹੀਂ, ਤੁਸੀਂ ਆਪਣੀ ਐਡ ਕੰਪਲੀਟ ਰਿਕੁਆਇਰਮੈਂਟ ਤੇ ਬਾਇਓ ਡਾਟਾ WhatsApp ਤੇ ਭੇਜ ਦਿਓ ਜੀ। ਐਡ ਫ੍ਰੀ ਲਾਈ ਜਾਂਦੀ ਆ। ਕਿਸੇ ਵੀ ਧਰਮ, ਕਿਸੇ ਵੀ ਜਾਤ, ਗਰੀਬ ਅਮੀਰ, ਲੜਕਾ ਲੜਕੀ ਦੀ ਹੋਵੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਪਹਿਲਾ ਰਿਸ਼ਤਾ ਨੋਟ ਕਰੋ ਜੀ, ਯੂ ਐਸ ਏ ਤੋਂ। ਨਾਮ ਸਿੰਘ, ਸਿੱਖ ਲੜਕਾ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ। ਯੂ ਐਸ ਏ ਵਿੱਚ ਰਹਿੰਦੇ ਨੇ। ਬੇਸਿਕਲੀ ਇਹ ਫਤਿਹਗੜ੍ਹ ਸਾਹਿਬ ਨੂੰ ਬਿਲੋਂਗ ਕਰਦੇ ਨੇ। ਨੀਡ ਸਿੰਪਲ ਗਰਲ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਦੋ ਨੰਬਰ ਚੱਲ ਰਹੇ ਨੇ, ਤੁਸੀਂ ਇਹਨਾਂ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ, ਬਹਿਨੀਵਾਲ ਗੋਤ, ਅੰਮ੍ਰਿਤਸਰ ਸਾਹਿਬ ਤੋਂ, ਸਾਰਾ ਪਰਿਵਾਰ ਯੂ ਐਸ ਏ ਰਹਿੰਦਾ ਜੀ। ਲੜਕੀ ਯੂ ਐਸ ਏ ਦੀ ਸਿਟੀਜ਼ਨ ਆ। ਤਿੰਨ ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ ਆ ਬੇਟੀ ਦਾ। ਬੀ ਫਾਰਮੇਸੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ ਤੋਂ ਕੀਤੀ ਹੋਈ ਹੈ ਜੀ। R N from U S A, doing job as nursing ਦੇ ਤੌਰ ਤੇ ਕੰਮ ਕਰ ਰਹੇ ਨੇ। ਇਹਨਾਂ ਦੀ ਇੱਛਾ ਕੀ ਆ? Boy doing job California, prefer to Amritsar Sahib, Gurdaspur, Tarn Taran Sahib. ਵਧੀਆ ਜੱਟ ਸਿੱਖ ਫੈਮਿਲੀ ਤੋਂ ਹੋਵੇ। ਕੈਲੀਫੋਰਨੀਆ ਨੂੰ ਪਹਿਲ ਦਿੱਤੀ ਜਾਵੇਗੀ। ਲੜਕਾ ਮਾਝੇ ਏਰੀਏ ਨਾਲ ਸੰਬੰਧ ਰੱਖਦਾ ਹੋਵੇ। ਸਕਰੀਨ ਤੇ WhatsApp number ਚੱਲ ਰਿਹਾ ਜੀ, ਤੁਸੀਂ ਇਹ 'ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ ਨੋਟ ਕਰੋ। ਨਾਮ ਕੁਮਾਰ, ਬ੍ਰਾਹਮਣ ਹਿੰਦੂ ਲੜਕਾ, ਸ਼ਰਮਾ, ਸੰਗਰੂਰ ਏਰੀਆ, ਸਤਾਈ ਸਾਲ ਉਮਰ ਆ ਬੇਟੇ ਦੀ, ਪੰਜ ਫੁੱਟ ਦਸ ਇੰਚ ਕੱਦ ਆ। ਇਹ ਪੰਜਾਬ ਪੁਲਿਸ ਦੇ ਵਿੱਚ ਜੌਬ ਕਰ ਰਹੇ ਨੇ ਜੀ। ਦੋ ਹਜ਼ਾਰ ਸੋਲਾਂ ਦੇ ਇਹ ਭਰਤੀ ਨੇ। ਇੱਕ ਭੈਣ ਆ, ਉਹ ਇਹਨਾਂ ਦੀ ਆਸਟ੍ਰੇਲੀਆ, ਦੋ ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। Need girl doing job as teacher or well qualified. ਲੜਕੀ ਜਾਂ ਤਾਂ ਸਰਕਾਰੀ ਟੀਚਰ ਲੱਗੀ ਹੋਵੇ ਜਾਂ ਫਿਰ ਪੜ੍ਹੀ ਲਿਖੀ ਚੰਗੀ ਕੁਆਲੀਫਿਕੇਸ਼ਨ ਵਾਲੀ ਹੋਵੇ। ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਪਰਿਵਾਰ ਨਾਲ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਖੱਤਰੀ ਸਿੱਖ ਲੜਕਾ, ਮੋਗਾ ਏਰੀਆ, ਅੱਠ ਚੁਰਾਨਵੇਂ ਡੇਟ ਆਫ ਬਰਥ, ਛੇ ਫੁੱਟ ਤਿੰਨ ਇੰਚ ਕੱਦ ਆ ਬੇਟੇ ਦਾ। ਬੈਚਲਰ ਇਨ ਫਿਜ਼ੀਕਲ ਐਜੂਕੇਸ਼ਨ ਇਹਨਾਂ ਦੀ ਕੁਆਲੀਫਿਕੇਸ਼ਨ ਆ। ਆਸਟ੍ਰੇਲੀਆ ਰਹਿ ਰਹੇ ਨੇ। ਫਾਦਰ ਸਾਹਿਬ ਇਹਨਾਂ ਦੇ ਗੌਰਮੈਂਟ ਟੀਚਰ ਨੇ।
ਸਿਸਟਰ ਮੈਰਿਡ ਆ। ਇਹਨਾਂ ਦੀ ਇੱਛਾ, ਰਿਕੁਆਇਰਮੈਂਟ, ਨੀਡ ਕੀ ਆ? The girl should live in Australia, have done B Ed or B S c nursing। ਲੜਕੀ ਆਸਟ੍ਰੇਲੀਆ ਤੋਂ ਹੋਵੇ, ਜਾਂ ਤਾਂ ਬੀਐਡ ਕੀਤੀ ਹੋਵੇ ਜਾਂ ਬੀਐਸਸੀ ਨਰਸਿੰਗ ਕੀਤੀ ਹੋਵੇ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਪਟਿਆਲਾ ਏਰੀਆ, ਉੱਨੀ ਸੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਆਪਣਾ ਬਿਜ਼ਨਸ ਆ ਜਿਨ੍ਹਾਂ ਦਾ। ਇੱਕ ਭੈਣ ਆ, ਉਹ ਮੈਰਿਡ ਆ, ਇੱਕ ਭਰਾ ਇਹਨਾਂ ਦੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਰਾਮਗੜੀਆ ਸਿੱਖ ਲੜਕੀ, ਹੂੰਜਣ ਗੋਤ, ਖਰੜ ਮੋਹਾਲੀ ਤੋਂ, ਦਸ ਗਿਆਰਾਂ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਕੱਦ ਆ ਬੇਟੀ ਦਾ। ਇਹ ਲੜਕੀ, ਇਹਦੀ ਕੁਆਲੀਫਿਕੇਸ਼ਨ ਆ ਜੀ ਫੈਸ਼ਨ ਡਿਜ਼ਾਈਨਿੰਗ ਤੇ ਕੰਪਿਊਟਰ ਕੋਰਸ ਇਹਨਾਂ ਦਾ ਕੀਤਾ ਹੋਇਆ। ਇਹ ਕੰਮ ਕਰਦੇ ਨੇ, ਮੇਕਅਪ ਆਰਟਿਸਟ ਨੇ, ਨੇਲ ਆਰਟਿਸਟ ਨੇ, ਫੋਟੋਗ੍ਰਾਫੀ ਦਾ ਕੰਮ ਕਰਦੇ ਨੇ, ਕਲਾ ਦੇ ਖੇਤਰ ਵਿੱਚ ਇਹ ਕੰਮ ਕਰਦੇ ਨੇ। ਇੱਕ ਭਰਾ ਇਹਨਾਂ ਦੇ ਬੇਟੀ ਦੇ। ਇਹਨਾਂ ਦੀ ਇੱਛਾ ਕੀ ਆ? ਲੜਕੇ ਦਾ ਆਪਣਾ ਕਾਰੋਬਾਰ ਹੋਵੇ, ਖਰੜ ਦੇ ਨੇੜੇ ਵਾਲੀ ਹੀ ਸੰਪਰਕ ਕਰਨ। ਲੜਕੀ ਆਨਲਾਈਨ ਕੰਮ ਕਰਦੀ ਆ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਕੈਨੇਡਾ ਤੋਂ, ਨਾਮ ਸਿੰਘ ਲਵਾਣਾ ਸਿੱਖ ਲੜਕਾ, ਕਪੂਰਥਲਾ ਤੋਂ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਆ ਬੇਟੇ ਦਾ। ਸਟੱਡੀ ਇਹਨਾਂ ਦੀ ਬੀਟੈਕ ਆ ਕੰਪਿਊਟਰ ਸਾਇੰਸ ਦੇ ਵਿੱਚ। ਨੈਟਵਰਕ ਇੰਜੀਨੀਅਰ ਦੇ ਤੌਰ ਤੇ ਕੈਨੇਡਾ ਕੰਮ ਕਰਦੇ ਨੇ, ਕੈਨੇਡਾ ਦੇ ਸਿਟੀਜ਼ਨ ਨੇ। Computer system network technician, post graduation diploma Canada ਤੋਂ ਕੀਤਾ ਹੋਇਆ ਨਾ ਜੀ ਇਹਨਾਂ ਦਾ। ਇਹਨਾਂ ਕੋਲੇ ਕੁਝ ਫਾਰਮਿੰਗ ਲੈਂਡ ਆ ਅਤੇ ਕੈਨੇਡਾ ਦੇ ਵਿੱਚ ਇਹਨਾਂ ਦਾ ਆਪਣਾ ਘਰ ਆ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਮੋਗਾ ਏਰੀਆ, ਇੰਡੀਆ ਤੋਂ ਰਿਸ਼ਤਾ ਇਹ। ਸਤਾਈ ਚਾਰ ਤਰਾਨਵੇਂ ਡੇਟ ਆਫ ਬਰਥ ਆ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ। ਟਰੈਕਟਰ ਏਜੰਸੀ ਦੇ ਵਿੱਚ ਇਹ ਲੱਗੇ ਹੋਏ ਨੇ। ਵੀਹ ਹਜ਼ਾਰ ਰੁਪਇਆ ਮਹੀਨੇ ਦੀ ਇਹਨਾਂ ਦੀ ਆਮਦਨ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਇਹ ਅਰੋੜਾ ਖੱਤਰੀ ਲੜਕਾ, ਬੰਗਾ ਤੋਂ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ ਆ ਬੇਟੇ ਦਾ। ਗ੍ਰੈਜੂਏਸ਼ਨ ਇਹਨਾਂ ਨੇ ਕੀਤੀ ਹੈ। ਕੈਨੇਡਾ ਸਿਟੀਜ਼ਨ ਨੇ ਇਹ।
ਇਹ ਟਰੱਕਾਂ ਦੇ ਮਾਲਕ ਵੀ ਨੇ ਤੇ ਡਰਾਈਵਿੰਗ ਵੀ ਕਰਦੇ ਨੇ ਉੱਥੇ। ਇਹਨਾਂ ਦਾ ਛੋਟਾ ਭਰਾ, ਉਹ ਵੀ ਕੈਨੇਡਾ ਸਿਟੀਜ਼ਨ ਆ। Need educated and beautiful girl ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਸਿੱਖ ਲੜਕਾ, ਬਰਮਾਹਾ ਬਮਰਾਹਾ, ਰਾਏਕੋਟ ਲੁਧਿਆਣੇ ਤੋਂ, ਬਮਰਾਹਾ। ਤੇਰਾਂ ਸੱਤ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, ਦਸ ਪਲੱਸ ਦੋ I T I diesel mechanical ਦੀ ਇਹਨਾਂ ਦੀ ਕੀਤੀ ਹੋਈ ਆ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਖਹਿਰਾ ਗੋਤ ਹੈ ਇਹਨਾਂ ਦਾ। ਇਹ ਇਹਨਾਂ ਦੀ ਹਿਸਟਰੀ ਇਹਨਾਂ ਦੀ ਲਿਖੀ ਹੋਈ ਹੈ ਜੀ ਇੰਗਲਿਸ਼ ਦੇ ਵਿੱਚ, ਉਹ ਮੈਂ ਤੁਹਾਨੂੰ ਸੁਣਾਉਣਾ। Born in India, raised in California, U S A, modern values but still respectful and believes in tradition, well spoken and respectful family, following Guru Granth Sahib. Date of birth ਇਹਨਾਂ ਦੀ ਹੈਗੀ ਜੀ ਪੰਦਰਾਂ ਇੱਕ ਸਤਾਨਵੇਂ, ਪੰਜ ਫੁੱਟ ਸੱਤ ਇੰਚ ਇਹਨਾਂ ਦਾ ਕੱਦ ਆ। Trade school, after completing high school, continued education in mechanical and electrical field. ਇਹਨਾਂ ਦੀ ਇਹ ਕੁਆਲੀਫਿਕੇਸ਼ਨ ਆ। ਜੌਬ ਕਰਦੇ ਨੇ ਜੀ operation technician safety at a reputable energy supply company. Residence ਇਹਨਾਂ ਦਾ ਬੇ ਏਰੀਆ, ਕੈਲੀਫੋਰਨੀਆ, ਸਿਟੀਜ਼ਨ ਯੂ ਐਸ ਏ ਨੇ ਇਹ। ਫਾਦਰ ਸਾਹਿਬ ਇਹਨਾਂ ਦੇ ਫਿਊਲ ਟਰੱਕ ਡਰਾਈਵਰ ਨੇ, ਅਠਾਈ ਸਾਲਾਂ ਤੋਂ ਕੰਮ ਕਰ ਰਹੇ ਨੇ ਅਤੇ ਉਹਨਾਂ ਦਾ ਆਪਣਾ ਬਿਜ਼ਨਸ ਆ। ਇਹਨਾਂ ਕੋਲੇ ਯੂ ਐਸ ਦੇ ਵਿੱਚ ਪ੍ਰਾਪਰਟੀ ਵੀ ਆ। ਇੱਕ ਭੈਣ ਆ ਇਹਨਾਂ ਦੇ। ਸਾਰਾ ਪਰਿਵਾਰ ਵੈਸ਼ਨੂੰ ਆ ਜੀ, ਨਾਨ ਡਰਿੰਕਰ ਨੇ, ਨਾਨ ਸਮੋਕਰ ਨੇ। Need well educated and beautiful girl from U S A, Canada only, Jatt Sikh family. ਇਹ ਇਹਨਾਂ ਦੀ ਰਿਕੁਆਇਰਮੈਂਟ ਆ। ਸਕਰੀਨ ਤੇ ਇਹਨਾਂ ਦਾ WhatsApp number ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨਾਮ ਸਿੰਘ, ਰਾਮਗੜੀਆ ਸਿੱਖ ਲੜਕਾ, ਤਲਾਕਸ਼ੁਦਾ, ਬੱਧਨੀ ਕਲਾਂ ਮੋਗੇ ਤੋਂ। ਤੇਰਾਂ ਅੱਠ ਅਠਾਸੀ ਡੇਟ ਆਫ ਬਰਥ। ਇਹਨਾਂ ਦੇ ਇੱਕ ਬੇਟਾ ਛੋਟਾ, ਪੰਜ ਫੁੱਟ ਪੰਜ ਇੰਚ ਦਾ ਕੱਦ ਆ, ਕਾਰਪੈਂਟਰ ਦਾ ਕੰਮ ਕਰਦੇ ਨੇ। ਵੀਹ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ।
ਘਰੇਲੂ ਲੜਕੀ ਦੀ ਜ਼ਰੂਰਤ ਆ, ਕੁਆਰੀ ਹੋਵੇ, ਵਿਧਵਾ ਹੋਵੇ, ਤਲਾਕਸ਼ੁਦਾ ਹੋਵੇ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਚੀਮਾ ਗੋਤ, ਅੰਮ੍ਰਿਤਸਰ ਸਾਹਿਬ, ਇੱਕੀ ਬਾਰਾਂ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਆ ਬੇਟੇ ਦਾ, ਐਮਐਸਸੀ ਫਿਜ਼ਿਕਸ ਇਹਨਾਂ ਦੀ ਕੁਆਲੀਫਿਕੇਸ਼ਨ ਆ। ਕੈਨੇਡਾ ਪੀਆਰ ਨੇ, ਬਰੈਂਪਟਨ ਵਿਖੇ। ਫਾਦਰ ਸਾਹਿਬ ਇਹਨਾਂ ਦੇ ਖੇਤੀਬਾੜੀ ਕਰਦੇ ਨੇ, ਭਰਾ ਇਹਨਾਂ ਦਾ ਪੀਆਰ ਆ Canada. Need girl from need girl B S c nursing from Canada preferred, but from India also be considerable. M S c, B S c, has height five feet five inch, from Majha area. ਲੜਕੀ ਕੈਨੇਡਾ ਤੋਂ ਹੋਵੇ ਤਾਂ ਬੀਐਸਸੀ ਨਰਸਿੰਗ ਕੀਤੀ ਹੋਵੇ, ਪਰੰਤੂ ਇੰਡੀਆ ਤੋਂ ਵੀ ਰਿਸ਼ਤਾ ਵਿਚਾਰਨਾ ਹੋਵੇ, ਜੋ ਹੋਵੇਗਾ ਲੜਕੀ ਦੀ ਕੁਆਲੀਫਿਕੇਸ਼ਨ ਐਮਐਸਸੀ ਜਾਂ ਬੀਐਸਸੀ ਹੋਵੇ, ਪੰਜ ਫੁੱਟ ਪੰਜ ਇੰਚ ਉਹਦਾ ਕੱਦ ਹੋਣਾ ਚਾਹੀਦਾ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਖੱਤਰੀ ਸਿੱਖ ਲੜਕੀ, ਬਰਨਾਲਾ ਏਰੀਆ, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ ਆ ਬੇਟੀ ਦਾ, ਬੀਏ ਇਹਨਾਂ ਦੀ ਕੁਆਲੀਫਿਕੇਸ਼ਨ ਆ। ਫਾਦਰ ਸਾਹਿਬ ਇਹਨਾਂ ਦੇ ਮਾਲਦੀਵ ਕੰਟਰੀ ਦੇ ਵਿੱਚ ਜੌਬ ਕਰਦੇ ਨੇ। ਇਹਨਾਂ ਦੀ ਇੱਛਾ ਕੀ ਆ? Need N R I boy, any general caste from, ਕਿਸੇ ਵੀ ਜਨਰਲ ਕਾਸਟ ਤੋਂ ਲੜਕਾ ਹੋਵੇ ਜਿਹੜਾ ਕਿ ਬਾਹਰਲੇ ਦੇਸ਼ ਹੋਵੇ, Australia, New Zealand, Canada, U S A, U K, ਇਹਨਾਂ ਦੇਸ਼ਾਂ ਦੇ ਵਿੱਚ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਰਾਮਗੜ੍ਹੀਆ ਸਿੱਖ ਲੜਕਾ, ਜਲੰਧਰ ਤੋਂ, ਉਨੱਤੀ ਬਾਰਾਂ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ ਆ ਬੇਟੇ ਦਾ, ਦਸਵੀਂ ਪਾਸ ਨੇ, ਤਿੰਨ ਭੈਣਾਂ ਵਿਆਹੀਆਂ ਹੋਈਆਂ ਨੇ, ਪ੍ਰਾਈਵੇਟ ਜੌਬ ਕਰਦੇ ਨੇ ਦੁਬਈ ਦੇ ਵਿੱਚ। ਲੜਕੀ ਕੁਆਰੀ ਜਾਂ ਤਲਾਕਸ਼ੁਦਾ ਹੋਵੇ, ਬਿਨਾਂ ਬੱਚੇ ਤੋਂ ਅਤੇ ਸੋਹਣੀ ਹੋਵੇ, ਇਹਨਾਂ ਦੀ ਇੱਛਾ ਜੀ ਇਹ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰੋ। ਅਗਲਾ ਰਿਸ਼ਤਾ ਕੈਨੇਡਾ ਤੋਂ। ਨਾਮ ਸਿੰਘ, ਰਾਮਗੜ੍ਹੀਆ ਸਿੱਖ ਲੜਕਾ, ਪੰਜ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ ਆ, B Tech and P G D ਇਹਨਾਂ ਦੀ ਕੁਆਲੀਫਿਕੇਸ਼ਨ ਆ, ਕੈਨੇਡਾ ਪੀਆਰ ਨੇ ਇਹ। ਜੌਬ ਕਰਦੇ ਨੇ ਜੀ ਉੱਥੇ ਇਹ production supervisor in company Canada. ਮਾਤਾ ਪਿਤਾ ਇਹਨਾਂ ਦੇ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ, ਵੱਡੇ ਭੈਣ ਜੀ ਵਿਆਹੇ ਹੋਏ ਨੇ। ਇਹਨਾਂ ਦੀ ਨੀਡ ਇੱਛਾ ਕੀ ਹੈ? Girl should be graduate, post graduate, P R, work permit, height five foot four inch, Lives near Brampton, Canada. ਲੜਕੀ ਕੈਨੇਡਾ ਬਰੈਂਪਟਨ ਦੇ ਨੇੜੇ ਤੇੜੇ ਰਹਿੰਦੀ ਹੋਵੇ, ਪੰਜ ਫੁੱਟ ਚਾਰ ਇੰਚ ਕੱਦ ਹੋਵੇ, ਗ੍ਰੈਜੂਏਟ ਹੋਵੇ ਜਾਂ ਫਿਰ ਪ੍ਰੋ ਪ੍ਰੋ ਪੋਸਟ ਗ੍ਰੈਜੂਏਟ ਹੋਵੇ, ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਕੈਨੇਡਾ ਵਿਖੇ। ਇਹਨਾਂ ਨਾਲ ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਇੰਡੀਆ ਤੋਂ। ਨਾਮ ਸਿੰਘ ਮਜ਼੍ਹਬੀ ਸਿੱਖ ਲੜਕਾ, ਵੈਸ਼ਨੂੰ ਪਰਿਵਾਰ ਆ ਜੀ, ਸੰਗਰੂਰ ਏਰੀਆ, ਅਠਾਈ ਤਿੰਨ ਚੁਰਾਨਵੇਂ date of birth, graduate ਨੇ ਇਹ, ਆਈਟੀਆਈ ਕੀਤੀ ਹੋਈ ਆ, ਕੰਪਿਊਟਰ ਡਿਪਲੋਮਾ। ਪਿਤਾ ਜੀ ਇਹਨਾਂ ਦੇ ਸਾਬਕਾ ਸਰਪੰਚ ਨੇ। ਇਹਨਾਂ ਦੀ ਇੱਛਾ ਕੀ ਆ? ਲੜਕੀ ਕੈਨੇਡਾ ਪੀਆਰ ਲੜਕੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਜਾਂ ਕਿਸੇ ਹੋਰ ਕੰਮ ਕੰਟਰੀ ਦੀ ਹੋਵੇ, ਪੀਆਰ ਹੋਵੇ, ਵਰਕ ਪਰਮਿਟ ਤੇ ਹੋਵੇ। ਲੜਕਾ ਕੈਨੇਡਾ ਦਾ ਵਿਜ਼ਟਰ ਵੀਜ਼ਾ ਤੇ ਹੈ ਜੀ, ਸਰੀ ਵੈਨਕੂਵਰ ਵਿਖੇ। ਲੜਕਾ ਕੈਨੇਡਾ ਸਰੀ ਵੈਨਕੂਵਰ ਵਿਖੇ ਵਿਜ਼ਟਰ ਵੀਜ਼ੇ ਤੇ ਗਿਆ ਹੋਇਆ ਜੀ। ਲੜਕੀ ਪੀਆਰ ਜਾਂ ਵਰਕ ਪਰਮਿਟ ਕਿਸੇ ਵੀ ਕੰਟਰੀ ਤੋਂ, ਕੈਨੇਡਾ ਤੋਂ ਹੋਵੇ ਜਾਂ ਕਿਸੇ ਹੋਰ ਕੰਟਰੀ ਤੋਂ ਵੀ ਹੋ ਸਕਦੀ ਹੈ, ਇਹਨਾਂ ਦੀ ਇੱਛਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ ਮਜ਼੍ਹਬੀ ਸਿੱਖ ਲੜਕੀ, ਸੰਗਰੂਰ ਏਰੀਆ, ਉੱਨੀ ਸੌ ਬਾਨਵੇਂ date of birth, M A B Ed qualification ਦੀ। ਫਾਦਰ ਸਾਹਿਬ ਇਹਨਾਂ ਦੇ ਐਕਸ ਸਰਪੰਚ ਨੇ। ਇਹ ਦੋਨੇ ਭੈਣ ਭਰਾ ਦੀ ਐਡ ਆ ਜੀ, ਜੋ ਮੈਂ ਪਹਿਲਾਂ ਬੋਲਿਆ ਜਾਂ ਹੁਣ ਬੋਲ ਰਿਹਾ। ਨੀਡ ਵੈਸ਼ਨੂੰ ਲੜਕਾ ਸਰਕਾਰੀ ਨੌਕਰੀ ਕਰਦਾ ਹੋਵੇ, ਆਪਣਾ ਕੰਮ ਹੋਵੇ, ਬਾਹਰਲੇ ਦੇਸ਼ ਗਿਆ ਹੋਵੇ ਜਾਂ ਫਿਰ ਪ੍ਰਾਈਵੇਟ ਜੌਬ ਕਰਦਾ ਹੋਵੇ, ਲੜਕਾ ਮਿਹਨਤੀ ਹੋਵੇ, ਇਹਨਾਂ ਦੀ ਇੱਛਾ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਜੱਟ ਸਿੱਖ ਲੜਕਾ, ਹੁਸ਼ਿਆਰਪੁਰ ਏਰੀਆ, ਸੋਲਾਂ ਦਸ ਨੜਿਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਕੈਨੇਡਾ ਪੀਆਰ ਨੇ, ਸਾਢੇ ਛੇ ਕਿੱਲੇ ਜ਼ਮੀਨ ਆ, ਭੈਣ ਕੈਨੇਡਾ, ਪਿਤਾ ਇਹਨਾਂ ਦੇ ਫਾਰਮਰ ਨੇ। ਲੜਕੀ ਕੈਨੇਡਾ ਤੋਂ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਜੇ ਇੰਡੀਆ ਤੋਂ ਹੋਵੇ ਤਾਂ ਬੀਐਸਸੀ ਨਰਸਿੰਗ ਕੀਤੀ ਹੋਵੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਛੀਂਬਾ ਸਿੱਖ ਲੜਕਾ, ਬੇਦੀ ਗੋਤ, ਪੰਦਰਾਂ ਚਾਰ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ, ਪਲੱਸ ਟੂ ਸੀਐਨਸੀ ਡਿਪਲੋਮਾ ਇਹਨਾਂ ਦਾ ਕੀਤਾ ਹੋਇਆ, ਬਿਲਡਿੰਗ ਕੰਸਟਰਕਸ਼ਨ ਇੰਜੀਨੀਅਰ ਨੇ ਕੀਨੀਆ ਦੇ ਵਿੱਚ। ਫਾਦਰ ਸਾਹਿਬ ਇਹਨਾਂ ਦੇ ਮਕੈਨਿਕ ਇੰਜੀਨੀਅਰ ਨੇ। Well educated and beautiful girl, has height five foot six inch, caste Chhimba, ਜੱਟ, ਤਰਖਾਣ, ਕਿਸੇ ਵੀ ਜਾਤ ਤੋਂ ਹੋ ਸਕਦੀ ਹੈ। ਇਹਨਾਂ ਦਾ ਆਪਣਾ ਇਹ ਛੀਂਬਾ ਸਿੱਖ ਲੜਕਾ ਬੇਦੀ ਗੋਤ ਨਾਲ ਸੰਬੰਧ ਰੱਖਦਾ ਜੀ। ਇਹਨਾਂ ਦੇ ਵੀ ਸਕਰੀਨ ਤੇ ਦੋ ਨੰਬਰ ਚੱਲ ਰਹੇ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਜੱਟ ਸਿੱਖ ਲੜਕਾ, ਇਹ ਕੈਨੇਡਾ ਕੈਨੇਡਾ ਤੋਂ ਆ ਜੀ, ਇੱਕ ਸੱਤ ਨੜਿਨਵੇਂ ਡੇਟ ਆਫ ਬਰਥ। ਇਹ ਲੜਕਾ ਕੈਨੇਡਾ ਦੇ ਜੰਮਪਲ ਆ, ਪੰਜ ਫੁੱਟ ਅੱਠ ਇੰਚ ਕੱਦ ਆ, C P A chartered professional accountant ਇਹ ਜੌਬ ਕਰਦੇ ਨੇ। ਗੌਰਮੈਂਟ ਜੌਬ ਆ ਜੀ ਇਹ, ਇਨਕਮ ਟੈਕਸ ਡਿਪਾਰਟ ਦੇ ਵਿੱਚ ਆਡੀਟਰ ਦੇ ਤੌਰ 'ਤੇ ਇਹ ਕੰਮ ਕਰਦੇ ਨੇ। ਇਨਕਮ ਇਹਨਾਂ ਦੀ ਹੈਗੀ ਆ U S D sixty to eighty K। Father ਸਾਹਿਬ ਇਹਨਾਂ ਦੇ ਪਾਸਟ ਹੋਏ ਨੇ, ਮੌਤ ਹੋ ਚੁੱਕੀ ਆ। ਇੱਛਾ ਇਹਨਾਂ ਦੀ ਕੀ ਆ? ਜੱਟ ਸਿੱਖ girl from Jalandhar, beautiful and traditional, around same age of or less। ਲੜਕੀ ਜਲੰਧਰ ਤੋਂ ਹੋਵੇ, ਪੜ੍ਹੀ ਲਿਖੀ ਹੋਵੇ, ਕਿਸੇ ਟ੍ਰੇਡ ਦੇ ਵਿੱਚ ਕੰਮ ਕਰਨ ਦੀ ਨਿਪੁੰਨ ਹੋਵੇ ਤੇ ਲੜਕੇ ਦੇ ਬਰਾਬਰ ਦੀ ਉਮਰ ਹੋਵੇ ਜਾਂ ਥੋੜ੍ਹੀ ਜਿਹੀ ਘੱਟ ਹੋਵੇ, ਤੇ ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਔਲਖ ਗੋਤ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ, ਬੀਐਸਸੀ ਨਰਸਿੰਗ ਕੀਤੀ ਹੋਈ ਆ, ਪੀਆਰ ਨਿਊਜ਼ੀਲੈਂਡ ਨੇ ਇਹ, ਮਿਡਲ ਕਲਾਸ ਫੈਮਿਲੀ ਆ। Need boy from Australia, New Zealand, good Jatt Sikh family। ਇਹਨਾਂ ਦਾ ਨੰਬਰ ਦੋ ਵਾਰੀ ਐਡ ਪਾਤੀ, ਦੋਨੇ ਵਾਰੀ ਕਿਤੇ ਨੰਬਰ ਗਲਤ ਹੋ ਗਿਆ। ਸਕਰੀਨ 'ਤੇ ਇਹਨਾਂ ਦਾ ਨੰਬਰ ਜਿਹੜਾ ਹੋਣਾ ਉਹ ਬਿਲਕੁਲ ਸਹੀ ਹੈ ਜੀ, ਤੁਸੀਂ ਇਹ 'ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ ਆ, ਡਿਪਲੋਮਾ ਵੈਟਰਨਰੀ ਫਾਰਮੇਸੀ ਕੀਤਾ ਹੋਇਆ ਇਹਨਾਂ ਦੀ, ਇਟਲੀ ਪੀਆਰ ਨੇ ਇਹ। Need educated and beautiful girl ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਹੈਗਾ ਜੀ ਦਿੱਲੀ, ਇੰਡੀਆ ਤੋਂ, ਅਮਿਤ ਕੁਮਾਰ ਬੰਗਰ, ਰਾਮਦਾਸੀਆ ਲੜਕਾ, ਵੈਸ਼ਨੂ ਆ ਜੀ ਇਹ, ਸੋਲਾਂ ਦਸ ਸਤਾਸੀ ਡੇਟ ਆਫ ਬਰਥ ਆ, ਇੰਟਰਮੀਡੀਏਟ ਇਹਨਾਂ ਦੀ ਕੁਆਲੀਫਿਕੇਸ਼ਨ ਆ, ਫੋਟੋਗ੍ਰਾਫਰ ਦਾ ਇਹ ਆਪਣਾ ਕੰਮ ਕਰਦੇ ਨੇ। ਸਾਰੇ ਇਹਨਾਂ ਦੇ ਭੈਣ ਭਰਾ ਉਹਨਾਂ ਵਿਆਹੇ ਹੋਏ ਨੇ ਜੀ। Need girl from Ramdasia family, educated and beautiful, equal age to boy। ਲੜਕੀ ਲੜਕੇ ਦੇ ਬਰਾਬਰ ਦੀ ਉਮਰ ਦੀ ਰੱਖਦੀ ਹੋਵੇ, ਰਾਮਦਾਸੀਆ ਪਰਿਵਾਰ ਤੋਂ ਹੋਵੇ, ਕੁਆਰੀ ਹੋਵੇ ਜਾਂ ਤਲਾਕਸ਼ੁਦਾ ਹੋਵੇ, ਇਹ ਇਹਨਾਂ ਦੀ ਇੱਛਾ ਜੀ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਜੱਟ ਸਿੱਖ ਲੜਕਾ, ਹੁਸ਼ਿਆਰਪੁਰ ਤੋਂ, ਸੋਲਾਂ ਦੋ ਸਤਾਨਵੇਂ ਡੇਟ ਆਫ ਬਰਥ, ਮੈਟ੍ਰਿਕ ਇਹਨਾਂ ਦੀ ਕੁਆਲੀਫਿਕੇਸ਼ਨ ਆ, ਪੰਜ ਫੁੱਟ ਸੱਤ ਇੰਚ ਇਹਨਾਂ ਦਾ ਕੱਦ ਆ, ਪ੍ਰਾਪਰਟੀ ਸੋਲਾਂ ਕਿੱਲੇ ਇਹਨਾਂ ਕੋਲੇ ਜੀ। ਮਾਤਾ ਪਿਤਾ ਯੂ ਐਸ ਦੇ ਗ੍ਰੀਨ ਕਾਰਡ ਹੋਲਡਰ ਨੇ। ਭੈਣ ਜੀ ਇਹਨਾਂ ਦੇ ਯੂ ਐਸ ਏ ਮੰਗੇ ਹੋਏ ਨੇ, ਅੰਗੇਜਮੈਂਟ ਹੋਈ ਹੋਈ ਆ। ਲੜਕੀ